ਆ ਜਾਓ ਜੀ, ਅੱਜ ਆਪਾਂ ਨਾ ਗੋਲ ਗੱਪੇ ਬਣਾਵਾਂਗੇ। ਸੂਜੀ ਦੇ ਗੋਲ ਗੱਪੇ ਬਣਾਵਾਂਗੇ, ਬਹੁਤ ਹੀ ਵਧੀਆ ਖਸਤੇ ਕਰਾਰੇ ਗੋਲ ਗੱਪੇ। ਕਾਂਜੀ ਵੀ ਘਰੇ ਹੀ ਤਿਆਰ ਕਰਾਂਗੇ ਤੇ ਗੋਲ ਗੱਪੇ ਵੀ ਘਰੇ ਹੀ ਤਿਆਰ ਕਰਾਂਗੇ। ਇਹ ਜੀ ਮੈਂ ਨਾ 1 ਕੱਪ ਸੂਜੀ ਦਾ ਲਿਆ ਏ ਛੋਟਾ, ਤੇ ਆਹ ਮੈਂ ਥੋੜ੍ਹਾ ਜਿਹਾ ਤੇਲ ਰਿਫਾਇੰਡ ਗਰਮ ਕੀਤਾ, ਪਾ ਤਾ ਏ। ਤੇ ਆਹ ਮੈਂ ਨਾ ਗਰਮ ਹੀ ਪਾਣੀ ਲਿਆ ਦੂਜਾ ਗਲਾਸ ਵਿੱਚ। ਪਹਿਲਾਂ ਮੈਂ ਇਹ ਸੂਜੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੀ। ਇਹ ਸੂਜੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਮੈਂ, ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੀ। ਇਹ ਉਬਲਦਾ ਪਾਣੀ ਪਾ ਰਹੀ ਹਾਂ ਮੈਂ ਸੂਜੀ ਦੇ ਵਿੱਚ। ਇਹਦੇ ਵਿੱਚ ਹੋਰ ਕੁਛ ਨਹੀਂ ਪਾਇਆ, ਆਟਾ ਵਗੈਰਾ ਕੋਈ ਚੀਜ਼ ਨਹੀਂ ਪਾਈ। ਅੱਜ ਅਸੀਂ ਤਿਲ ਲਾ ਕੇ ਬਣਾਵਾਂਗੇ, ਤਿਲਾਂ ਦੇ ਗੋਲ ਗੱਪੇ। ਤਿਲ ਲਾਵਾਂਗੇ ਗੋਲ ਗੱਪਿਆਂ ਨਾਲ ਤੇ ਦੇਖਿਓ ਕਿੰਨੇ ਸੋਹਣੇ ਗੋਲ ਗੱਪੇ ਬਣਦੇ ਅੱਜ। ਵਧੀਆ ਫਸਟ ਕਲਾਸ ਬਣਾਵਾਂਗੇ। ਇੱਦਾਂ ਦਾ ਬਣਾ ਕੇ ਨਾ ਆਟਾ, ਇੱਦਾਂ ਹੀ ਗੁੰਨੀ ਜਾਵਾਂਗੇ ਬਸ ਇਹਨੂੰ। ਤੇ ਥੋੜ੍ਹੀ ਦੇਰ ਗੁੰਨ ਕੇ, ਗੋਲ ਕਰਕੇ ਆਟੇ ਨੂੰ, ਯਾਨੀ ਕਿ ਪੇੜਾ ਜਿਹਾ ਬਣਾ ਕੇ ਤੇ ਡੋ ਬਣਾ ਕੇ ਆਪਾਂ ਰੱਖ ਦੇਵਾਂਗੇ। ਤੇ ਸੂਜੀ ਫੁੱਲ ਜੇਗੀ ਨਾ, ਤੇ ਫੇਰ ਆਪਾਂ ਜਿਹੜਾ ਆ ਇਹਨੂੰ ਆਪਾਂ ਦੁਬਾਰਾ ਗੁੰਨਾਂਗੇ। ਹਾਂ, ਹੁਣ ਮੈਂ ਇੱਦਾਂ ਕਰਕੇ ਘੁੱਟ ਕੇ ਆਟਾ ਤੇ ਰੱਖ ਦਿੱਤਾ ਹੈ। ਇਹਨੂੰ ਉੱਤੋਂ ਢੱਕ ਦੇਵਾਂਗੀ ਮੈਂ। ਥੋੜ੍ਹੀ ਦੇਰ ਵਾਸਤੇ ਇੱਦਾਂ ਰੱਖ ਦੇਵਾਂਗੇ ਇਹਨੂੰ, 10-20 ਮਿੰਟਾਂ ਵਾਸਤੇ ਰੱਖਾਂਗੇ। ਬਾਕੀ ਅਸੀਂ ਓਨੀ ਦੇਰ ਤੱਕ ਦੂਜੀ ਤਿਆਰੀ ਕਰ ਲੈਂਦੇ ਆ ਜੀ। ਇੱਕ ਪਿਆਜ਼ ਲਿਆ ਆ, ਉਹਨੂੰ ਮੈਂ ਛਿੱਲ ਲਿਆ ਆ। ਛਿੱਲ ਕੇ ਮੈਂ ਬਰੀਕ ਬਰੀਕ ਕੱਟ ਲਵਾਂਗੀ। ਕੱਟ ਕੇ ਤੇ ਮੈਂ ਫਿਰ ਦੂਜਾ ਜਿਹੜਾ ਪਾਣੀ ਕਾਂਜੀ ਬਣਾਉਣੀ ਆ, ਉਹ ਵੀ ਤੁਹਾਨੂੰ ਮੈਂ ਦੱਸਾਂਗੀ ਕਿੱਦਾਂ ਬਣਨੀ ਆ। ਤੇ ਇਹ ਗੋਲ ਗੱਪੇ ਇੰਨੇ ਖਸਤੇ ਬਣਨਗੇ ਨਾ ਕਿ ਬਹੁਤ ਜ਼ਿਆਦਾ, ਬਹੁਤ ਹੀ ਵਧੀਆ ਗੋਲ ਗੱਪੇ ਬਣਨਗੇ। ਤੇ ਇਹ ਆਟਾ ਤੇ ਮੈਂ ਤੇ ਜਿੰਨਾ ਮੈਨੂੰ ਜਿੰਨੇ ਕੁ ਚਾਹੀਦੇ ਸੀ ਗੋਲ ਗੱਪੇ, ਓਨਾ ਕੁ ਹੀ ਆਟਾ ਮੈਂ ਬਣਾਇਆ। ਤੁਹਾਨੂੰ ਜ਼ਿਆਦਾ ਚਾਹੀਦੇ ਹੋਣਗੇ ਤਾਂ ਤੁਸੀਂ ਜ਼ਿਆਦਾ ਵੀ ਬਣਾ ਸਕਦੇ ਹੋ। ਇਹ ਹੁਣ ਮੈਂ ਇੱਕ ਆਲੂ ਲਿਆ ਏ ਉਬਲਿਆ ਹੋਇਆ, ਇਹਨੂੰ ਮੈਂ ਥੋੜ੍ਹਾ ਜਿਹਾ ਨਾ ਬਰੀਕ ਕਰਾਂਗੀ ਆਲੂ ਨੂੰ, ਪੇਸਟ ਬਣਾਵਾਂਗੀ ਇਹਦਾ। ਥੋੜ੍ਹਾ ਥੋੜ੍ਹਾ ਬਣਾਵਾਂਗੇ, ਜਿੱਦਾਂ ਗੋਲ ਗੱਪਿਆਂ ਦੇ ਵਿੱਚ ਭਰਨ ਵਾਲਾ ਥੋੜ੍ਹਾ ਥੋੜ੍ਹਾ ਮੋਟਾ ਮੋਟਾ ਪੇਸਟ ਨਹੀਂ ਜਿਹੜਾ ਹੁੰਦਾ, ਪੀਸ ਜਿਹੇ ਨਿੱਕੇ ਨਿੱਕੇ, ਉਹ ਕਰਾਂਗੀ ਮੈਂ ਇਹਦੇ। ਤੇ ਹੁਣ ਮੈਂ ਵਿੱਚ ਪਿਆਜ਼, ਆਲੂ ਮੈਂ ਕਰ ਲਿਆ ਬਰੀਕ, ਤੇ ਹੁਣ ਮੈਂ ਵਿੱਚ ਪਿਆਜ਼ ਮਿਕਸ ਕਰ ਦਿੱਤਾ ਹੈ ਕੱਟਿਆ ਹੋਇਆ, ਕਿਉਂਕਿ ਅਸੀਂ ਪੂਰਾ ਹੀ ਗੋਲ ਗੱਪੇ ਜਿਹੜੇ ਆ ਬਣਾਵਾਂਗੇ ਤੇ ਪੂਰੇ ਹੀ ਖਾਣ ਵਾਲੇ ਬਣਾਵਾਂਗੇ। ਇਹ ਗੋਲ ਗੱਪਿਆਂ ਦੇ ਵਿੱਚ ਭਰਨ ਵਾਸਤੇ ਇਹ ਬਣਾਇਆ ਆਲੂ ਦਾ ਪੇਸਟ, ਆਲੂ ਤੇ ਪਿਆਜ਼ ਦਾ ਪੇਸਟ। ਇਹ ਆਪਾਂ ਕਾਲਾ ਲੂਣ ਰਲਿਆ ਹੋਇਆ ਮੇਰੇ ਕੋਲ, ਜੀਰਾ ਵਗੈਰਾ, ਕਾਲੀ ਮਿਰਚ, ਸਾਰਾ ਕੁਛ ਰਲਿਆ ਕਾਲੇ ਲੂਣ ਦੇ ਵਿੱਚ। ਉਹ ਮੈਂ ਥੋੜ੍ਹਾ ਜਿਹਾ ਪਾ ਤਾ ਟੇਸਟ ਵਾਸਤੇ।
ਹੁਣ ਮੈਂ ਥੋੜ੍ਹਾ ਜਿਹਾ ਨਾ, ਪਹਿਲਾਂ ਮੈਂ ਇੱਕ ਮਿਰਚ ਪਾਵਾਂਗੀ ਹਰੀ, ਨਿੱਕੀ ਨਿੱਕੀ ਬਰੀਕ ਬਰੀਕ ਕੱਟ ਕੇ ਪਾਵਾਂਗੀ ਮੈਂ। ਇਹ ਤੇ ਆਪਣਾ ਟੇਸਟ ਆ, ਜੇ ਸਿੰਪਲ ਰੱਖਣੇ ਆ, ਸਿੰਪਲ ਵੀ ਇਸ ਚੀਜ਼ ਨੂੰ ਰੱਖ ਸਕਦੇ ਆ ਅਸੀਂ। ਤੇ ਜੇ ਬਹੁਤੇ ਮਿਰਚਾਂ ਵਾਲੇ ਖਾਣੇ ਆ ਜਾਂ ਬਹੁਤੇ ਵਧੀਆ ਖਾਣੇ ਆ, ਕਰਾਰੇ ਖਾਣੇ ਆ, ਤੇ ਫਿਰ ਆਪਾਂ ਇਸ ਚੀਜ਼ ਨੂੰ ਇੱਦਾਂ ਕਰ ਸਕਦੇ ਆ, ਕਿਉਂਕਿ ਕਾਂਜੀ ਦੇ ਵਿੱਚ ਤੇ ਸਾਰਾ ਕੁਛ ਪਿਆ ਹੀ ਹੁੰਦਾ ਏ। ਇਹਦੇ ਵਿੱਚ ਐਕਸਟਰਾ ਹੀ ਆ ਜੇ ਕੋਈ ਚੀਜ਼ ਪਾਉਣੀ ਆ ਤੇ, ਨਹੀਂ ਤੇ ਇਹ ਇਕੱਲੇ ਉੱਦਾਂ ਵੀ ਚੱਲ ਜਾਂਦੇ ਆ ਨਮਕ ਤੋਂ ਬਗੈਰ। ਇਹ ਇਸ ਤਰ੍ਹਾਂ ਵੀ ਠੀਕ ਬਣ ਜਾਂਦੇ ਨੇ। ਤੇ ਇਹ ਮੈਂ ਥੋੜ੍ਹੇ ਜਿਹੇ ਨਾ ਕਰਾਰੇ ਬਣਾਉਣੇ ਸੀ, ਤਾਂ ਕਰਕੇ ਮੈਂ ਇਹ ਪਾ ਰਹੀ ਹਾਂ। ਤੁਹਾਡੀ ਆਪਣੀ ਫਿਰ ਮਰਜ਼ੀ ਹੋਊਗੀ ਕਿੱਦਾਂ ਦੇ ਖਾਣੇ ਆ। ਇਹ ਦੇਖੋ, ਮੈਂ ਇਮਲੀ ਭਿਉਂ ਕੇ ਲਈ ਸੀ ਤੇ ਇਮਲੀ ਭਿੱਜ ਗਈ ਹੈ। ਹੁਣ ਮੈਂ ਨਾ ਇਹਦਾ ਜਿਹੜਾ ਪਲਪ ਹੈ ਨਾ, ਉਹ ਸਾਰਾ ਕੱਢ ਲਵਾਂਗੀ। ਇਮਲੀ ਦਾ ਪਾਣੀ ਜਿਹੜਾ ਅਲੱਗ ਕਰ ਲਿਆ ਮੈਂ। ਇੱਦਾਂ ਹੀ ਘੁੱਟ ਕੇ ਬਸ ਇਮਲੀ ਜਿਹੜੀ ਆ, ਉਹ ਸਾਫ਼ ਹੋ ਜਾਏਗਾ, ਪਾਣੀ ਸਾਰਾ ਨਿਕਲ ਜਾਏਗਾ। ਹੁਣ ਮੈਂ ਨਾ ਇਹਦੇ 'ਚ ਆਹ ਦੇਖੋ, ਪਾਣੀ ਹੋਰ ਪਾ ਲਿਆ। ਹੁਣ ਮੈਨੂੰ ਇਹ ਜਿੰਨੀ ਕਾਂਜੀ ਦੀ ਲੋੜ ਆ, ਓਨੀ ਮੈਂ ਇਹਨੂੰ ਬਣਾ ਸਕਦੀ ਹਾਂ। ਥੋੜ੍ਹਾ ਜਿਹਾ ਨਮਕ ਪਾ ਦਿੱਤਾ ਚਿੱਟਾ, ਥੋੜ੍ਹੀਆਂ ਜਿਹੀਆਂ ਮਿਰਚਾਂ ਪਾ ਤੀਆਂ ਰੈੱਡ ਵਾਲੀਆਂ, ਥੋੜ੍ਹੀ ਕਾਲੀ ਮਿਰਚ ਪਾ ਤੀ ਹੈ ਤੇ ਥੋੜ੍ਹੀ ਜਿਹੀ ਦੂਜੀ ਪਾ ਤੀ ਆ ਕਸ਼ਮੀਰੀ ਮਿਰਚ। ਤੇ ਇਹ ਮੈਂ ਨਾ ਥੋੜ੍ਹਾ ਟਮਾਟੋ ਸੌਸ ਪਾਇਆ ਇਹਦੇ 'ਚ, ਕਿਉਂਕਿ ਮਿੱਠੀ ਵੀ ਚਟਨੀ ਜਿਹੜੀ ਆ ਵਿੱਚ ਸੋਹਣੀ ਲੱਗਦੀ ਆ। ਇਹ ਮੇਰੀ ਕਾਂਜੀ ਤਿਆਰ ਹੋ ਗਈ ਆ ਵਧੀਆ। ਹੁਣ ਆਪਾਂ ਗੋਲ ਗੱਪਿਆਂ ਵੱਲ ਵੇਖਨੇ ਆ, ਗੋਲ ਗੱਪੇ ਬਣਾਉਣੇ ਆ। ਇਹਨੂੰ ਆਟੇ ਨੂੰ ਚੰਗੀ ਤਰ੍ਹਾਂ ਮਲ ਲੈਣਾ ਇੱਦਾਂ, ਬਹੁਤ ਚੰਗੀ ਤਰ੍ਹਾਂ ਮਲਣਾ ਇਹਨੂੰ, ਜਦੀ ਕਿ ਇਹਦੇ ਵਿੱਚ ਜਿਹੜੇ ਆਪਣੇ ਸੂਜੀ ਦੇ ਦਾਣੇ ਆ ਨਾ, ਉਹ ਨਹੀਂ ਦਿਖਣੇ ਚਾਹੀਦੇ। ਇਹ ਤਾਂ ਗੋਲ ਗੱਪੇ ਬਣਨੇ ਆ। ਥੋੜ੍ਹਾ ਜਿਹਾ ਤੇਲ ਲਗਾ ਕੇ ਤੇ ਇੱਦਾਂ ਰੋਟੀ ਵਾਂਗਰ ਬਣਾ ਕੇ ਇਹਨੂੰ, ਫਿਰ ਆਪਾਂ ਇਹਨੂੰ ਰੋਟੀ ਵੇਲਾਂਗੇ ਇਹਦੀ। ਨਾ ਇਹ ਬਹੁਤਾ ਪਤਲਾ ਹੋਣਾ ਚਾਹੀਦਾ, ਨਾ ਇਹ ਸਖਤ ਹੋਣਾ ਚਾਹੀਦਾ। ਇੱਦਾਂ ਹੀ ਬਸ ਇਹਨੂੰ ਵੇਲੀ ਜਾਵਾਂਗੇ ਵਧੀਆ ਤਰ੍ਹਾਂ। ਇਹਨੇ ਦੋ ਤਿੰਨ ਵਾਰੀ ਇਹਨੂੰ ਵੇਲਿਆ ਜਾਣਾ ਹਜੇ, ਇਹ ਵਿੱਚੋਂ ਗੋਲ ਗੱਪੇ ਕੱਢ ਕੱਢ ਕੇ ਦੁਬਾਰਾ ਫੇਰ ਇਹਨੂੰ ਵੇਲਣਾ, ਫੇਰ ਵੇਲਣਾ, ਇਸ ਤਰ੍ਹਾਂ ਕਰਕੇ ਜਿਹੜਾ ਆਟਾ ਆ, ਇਹ ਮਤਲਬ ਇਹਦੇ ਬਣਨੇ ਨੇ ਗੋਲ ਗੱਪੇ। ਇਹ ਇੱਕ ਵਾਰੀ 'ਚ ਨਹੀਂ ਬਣਨੇ। ਆਪਾਂ ਕੋਈ ਢੱਕਣ ਲੈ ਲਵਾਂਗੇ ਇੱਦਾਂ ਦਾ, ਜਿਵੇਂ ਕੈਨੀ ਦਾ ਕੋਈ ਢੱਕਣ ਹੁੰਦਾ ਆ ਆਪਣੇ ਘਰੇ ਜਾਂ ਗਲਾਸੀ ਛੋਟੀ ਹੁੰਦੀ ਹੈ, ਤੇ ਰੋਟੀ ਵੇਲ ਕੇ ਇੱਦਾਂ ਆਪਾਂ ਨਿਸ਼ਾਨੀਆਂ ਲਾਵਾਂਗੇ ਪਹਿਲਾਂ। ਆਹ ਦੇਖੋ, ਇੱਦਾਂ ਨੱਪੀ ਜਾਵਾਂਗੇ ਬਸ। ਜਿੰਨੇ ਇਹਦੇ ਚੋਂ ਤਿਆਰ ਹੋ ਜਾਣਗੇ, ਓਨੇ ਹੀ ਇਹ ਹੋ ਜਾਣੇ ਨੇ।
ਥੋੜ੍ਹੇ ਡੂੰਘਾਈ ਇਹਦੇ ਵਿੱਚ ਰੱਖ ਕੇ ਇੱਦਾਂ ਇਹ ਨਿਸ਼ਾਨ ਇਸ ਤਰ੍ਹਾਂ ਲਾਣੇ ਆ ਕਿ ਦੂਜੇ ਜਿੱਦਾਂ ਕੱਟੇ ਗੋਲ ਗੱਪੇ ਨੂੰ ਨਿਸ਼ਾਨ ਜਿਹੜਾ ਦੂਜਾ ਉਹ ਟੱਚ ਨਾ ਕਰੇ। ਆਹ ਦੇਖੋ, ਇੱਦਾਂ ਆਪਾਂ ਪਹਿਲਾਂ ਫਿੱਕੇ ਨਿਸ਼ਾਨ ਦੇ ਦੇਣੇ ਆ, ਮੁੜ ਕੇ ਆਪਾਂ ਨਾ ਇਹਨੂੰ ਗਾੜ੍ਹਾ ਕਰ ਦੇਣਾ ਆ, ਯਾਨੀ ਕਿ ਉੱਤੋਂ ਵਜ਼ਨ ਪਾ ਕੇ ਥੋੜ੍ਹਾ ਥੋੜ੍ਹਾ ਹੱਥਾਂ ਨਾਲ ਤੇ ਦਬਾ ਦੇ ਕੇ ਹੱਥਾਂ ਦਾ, ਤੇ ਆਪਾਂ ਥੋੜ੍ਹਾ ਜਿਹਾ ਇਹਨੂੰ ਇਸ ਤਰ੍ਹਾਂ ਕਰ ਦੇਣਾ ਕਿ ਅਲੱਗ ਹੋ ਜਾਵੇ, ਜਿਵੇਂ ਆਟੇ ਨਾਲੋਂ ਅਲੱਗ ਹੋ ਜਾਵੇ ਇਹ ਚੀਜ਼। ਹੁਣ ਆਪਾਂ ਇਸ ਤਰ੍ਹਾਂ ਆਸਤੇ ਆਸਤੇ ਕੱਢ ਲੈਣੇ ਨੇ ਬਸ। ਹੈ ਤਾਂ ਥੋੜ੍ਹਾ ਬਰੀਕੀ ਦਾ ਕੰਮ ਆ, ਪਰ ਇਹ ਆ ਕਿ ਵਧੀਆ ਬੜੇ ਬਣਦੇ ਨੇ। ਕਰਾਰੇ ਖਸਤੇ ਘਰੇ ਹੀ ਬਣਦੇ, ਚੀਜ਼ ਵਧੀਆ ਬਣਦੀ ਹੈ, ਨਾਲੇ ਆਪਣੇ ਹੱਥੀਂ ਬਣਾਈ ਹੁੰਦੀ ਆ ਸਾਫ਼ ਸੁਥਰੀ ਚੀਜ਼, ਇਹ ਚੀਜ਼ ਹੈ। ਆਹ ਦੇਖੋ, ਇਹ ਅਲੱਗ ਹੋ ਗਏ ਨਾ ਇੰਨੇ, ਇਹਨੂੰ ਆਪਾਂ ਦੁਬਾਰਾ ਫੇਰ ਪੇੜਾ ਬਣਾਵਾਂਗੇ, ਫੇਰ ਵੇਲਾਂਗੇ ਇਹਨੂੰ। ਤੇ ਕੋਈ ਗੱਲ ਹੁੰਦੀ ਹੈ ਵੀ ਜੇ ਅੱਵਲ ਤੇ ਸਾਰੇ ਹੀ ਫੁੱਲਦੇ ਨੇ, ਕੋਈ ਗੱਲ ਨਹੀਂ ਹੈ, ਤੇ ਜੇ ਇੱਕ ਅੱਧਾ ਰਹਿ ਵੀ ਜਾਂਦਾ ਤੇ ਪਾਪੜੀ ਦੇ ਕੰਮ ਆ ਜਾਂਦਾ। ਉਹ 'ਚੋਂ ਪਾਪੜੀਆਂ ਵੀ ਆਪਾਂ ਬਣਾਉਣੀਆਂ ਹੁੰਦੀਆਂ, ਮਿੱਠੀ ਚਟਨੀ ਲਾ ਕੇ ਵੱਖਰੀਆਂ ਵੀ ਖਾਣੀਆਂ ਹੁੰਦੀਆਂ, ਇੱਕ ਅੱਧਾ ਰਹਿ ਵੀ ਜਾਂਦਾ ਵਾ, ਕੋਈ ਗੱਲ ਨਹੀਂ। ਪਰ ਇਹ ਆ ਕਿ ਬਣਦੇ ਬਹੁਤ ਟੇਸਟੀ ਆ ਤੇ ਘਰ ਦੀ ਚੀਜ਼ ਤਿਆਰ ਹੁੰਦੀ ਹੈ ਤੇ ਬਹੁਤ ਹੀ ਵਧੀਆ ਤਿਆਰ ਹੁੰਦੇ ਨੇ ਗੋਲਗੱਪੇ। ਹਾਂ, ਇੱਕ ਥਾਲੀ ਦੇ ਵਿੱਚ ਆਪਾਂ ਕੱਢ ਲਵਾਂਗੇ। ਕੱਪੜੇ 'ਚ ਕੱਢ ਲੈਂਦੇ ਹੋ, ਜੇ ਕੱਪੜੇ 'ਚ ਕੱਢ ਲਓਗੇ ਤਾਂ ਵੀ ਠੀਕ ਆ, ਤੇ ਜੇ ਥਾਲੀ 'ਚ ਕੱਢ ਲਏ ਨੇ, ਮੈਂ ਤਾਂ ਥਾਲੀ 'ਚ ਹੀ ਰੱਖ ਲਏ ਨੇ ਤੁਹਾਡੇ ਸਾਹਮਣੇ। ਤੇ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਜਿਹੜਾ ਆ ਬਣਾ ਲਵਾਂਗੇ। ਹੁਣ ਆਪਾਂ ਸਾਰਿਆਂ ਦੇ ਉੱਤੇ ਨਾ ਇੱਦਾਂ ਦੇਖੋ ਤਿਲ ਪਾ ਤੇ ਮੈਂ, ਇਹ ਸਾਬਤ ਤਿਲ ਜਿਹੜੇ ਨਾ ਚਕਲੇ ਦੇ ਉੱਤੇ ਪਾ ਤੇ ਮੈਂ। ਹੁਣ ਇੱਕ ਇੱਕ ਨੂੰ ਮੈਂ ਇੱਦਾਂ ਚੱਕ ਕੇ ਤੇ ਸਾਰਿਆਂ ਨੂੰ ਇੱਦਾਂ ਲਾ ਦੇਣੇ ਨੇ, ਇੱਕ ਇੱਕ ਸਾਈਡ ਤੇ ਲਾ ਦੇਣੇ ਨੇ ਮੈਂ। ਹੌਲੀ ਹੌਲੀ ਇੱਦਾਂ ਚੱਕ ਕੇ ਮੈਂ ਲਾ ਦੇਣੇ ਨੇ, ਕਿਉਂਕਿ ਇਹ ਤਿਲ ਵਾਲੇ ਗੋਲਗੱਪੇ ਬਹੁਤ ਹੀ ਟੇਸਟੀ ਲੱਗਦੇ ਆ। ਕਿਤੇ ਬਣਾ ਕੇ ਵੇਖਿਓ ਤੁਸੀਂ ਵੀ। ਸਿੰਪਲ ਤੇ ਸਾਰਿਆਂ ਨੇ ਖਾਧੇ ਅੱਗੇ, ਬਹੁਤ ਹੀ ਟੇਸਟੀ ਬਣਦੇ ਆ ਜੀ ਇਹ ਵੀ। ਇਸ ਤਰ੍ਹਾਂ ਹੀ ਕਰਕੇ ਸਾਰੇ ਜਿਹੜੇ ਆ ਆਪਾਂ ਇਸ ਤਰ੍ਹਾਂ ਕਰਕੇ ਫੇਰ ਉੱਤੇ ਮਾੜਾ ਜਿਹਾ ਇੱਦਾਂ ਕਰ ਦੇਣਾ। ਦੇਖਿਓ, ਗੋਲ ਗੱਪੇ ਬਣਦੇ ਬਹੁਤ ਟੇਸਟੀ ਆ। ਆਹ ਦੇਖੋ, ਆਹ ਸਾਰੇ ਆਪਾਂ ਹੁਣ ਗੋਲ ਗੱਪਿਆਂ ਵਾਲੇ ਬਣਾ ਲਏ ਨਾ, ਤਿਲਾਂ ਵਾਲੇ ਬਣਾ ਲਏ ਨੇ। ਹੁਣ ਆਪਾਂ ਤੇਲ ਧਰਿਆ ਗਰਮ, ਰਿਫਾਇੰਡ ਤੇਲ, ਤੇ ਹੁਣ ਅਸੀਂ ਤੇਲ ਦੇ ਵਿੱਚ ਪਾਵਾਂਗੇ ਗੋਲ ਗੱਪੇ। ਇਸ ਤਰ੍ਹਾਂ ਹੀ ਭਾਵੇਂ ਥੋੜ੍ਹੇ ਥੋੜ੍ਹੇ ਕਰਕੇ ਪਾਈ ਜਾਓ, ਭਾਵੇਂ ਦੋ ਦੋ ਪਾ ਲਓ, ਚਾਰ ਚਾਰ ਪਾ ਲਓ, ਆਪਣੀ ਮਰਜ਼ੀ ਹੁੰਦੀ ਆ। ਇੱਦਾਂ ਹੌਲੀ ਹੌਲੀ ਕੱਢੀ ਜਾਓ ਥੋੜ੍ਹੇ ਥੋੜ੍ਹੇ, ਇੱਕ ਇੱਕ ਦੋ ਦੋ ਵੀ ਨਿਕਲ ਸਕਦੇ ਆ, ਜਲਦੀ ਆ ਬਹੁਤੀ ਤਾਂ।
ਐਦਾਂ ਹੀ ਕੱਢੇ ਬਸ ਸਾਰੇ ਗੋਲ ਗੱਪੇ। ਆਹ ਦੇਖੋ, ਮੈਂ ਬਣਾ ਲਏ ਨੇ ਤੇ ਆਹ ਤਿਲਾਂ ਵਾਲੇ ਗੋਲ ਗੱਪੇ ਜਿਹੜੇ ਆ ਬਣ ਗਏ ਨੇ, ਬਹੁਤ ਵਧੀਆ ਬਣੇ ਨੇ ਤੇ ਖਸਤੇ ਬਣੇ ਨੇ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਕਾਂਜੀ ਦੇ ਵਿੱਚ ਕਾਲਾ ਨਮਕ ਵੀ ਪਾਵਾਂਗੇ, ਕਿਉਂਕਿ ਕਾਂਜੀ ਦਾ ਟੇਸਟ ਵੀ ਵੱਧ ਜੂਗਾ। ਤੇ ਹੁਣ ਆਪਾਂ ਇਹਨਾਂ ਨੂੰ ਨਾ ਖਾਣ ਵਾਸਤੇ ਤਿਆਰ ਕਰਾਂਗੇ ਗੋਲ ਗੱਪਿਆਂ ਨੂੰ। ਤੇ ਬਹੁਤ ਹੀ ਵਧੀਆ ਗੋਲ ਗੱਪੇ ਜਿਹੜੇ ਆ ਬਣੇ ਆ, ਤੇ ਜਿੰਨੇ ਖਾਣੇ ਸੀ ਆ ਮੈਂ ਉਨੇ ਪਲੇਟ 'ਚ ਰੱਖ ਲਏ ਨੇ। ਤੇ ਆਹ ਦੇਖੋ, ਬਹੁਤ ਹੀ ਵਧੀਆ ਬਣੇ ਨੇ, ਫਸਟ ਕਲਾਸ ਬਣੇ ਨੇ। ਆਹ ਦੇਖੋ, ਆਹ ਦੇਖੋ ਕਿੰਨੇ ਕੜਾਕੇ ਆ, ਆਵਾਜ਼ ਆ ਰਹੀ ਆ, ਕਿੰਨੇ ਕੜਾਕੇ ਆ। ਤੁਸੀਂ ਵੀ ਇੱਦਾਂ ਦੇ ਬਣਾ ਕੇ ਖਾਇਆ ਕਰੋ ਗੋਲ ਗੱਪੇ ਜੀ। ਆਹ ਦੇਖੋ, ਹੁਣ ਪਾਣੀ 'ਚੋਂ ਭਰੋ ਤੇ ਬਸ ਖਾਣ ਦੀ ਤਿਆਰੀ ਕਰੋ। ਆਹ ਦੇਖੋ ਜੀ, ਰਿਆੜ ਫੂਡ ਚੈਨਲ ਆ ਜੀ ਸਾਡਾ ਯੂਟਿਊਬ ਤੇ, ਸਬਸਕ੍ਰਾਈਬ ਕਰਿਆ ਕਰੋ ਜੀ, ਲਾਈਕ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ। ਬੜੀ ਮਿਹਰਬਾਨੀ ਹੈ ਜੀ ਤੁਹਾਡੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। Good bye.